ਡਿਸਟ੍ਰਿਕਟ ਗਾਰਡਨ ਦੇ ਵਿੱਚ 4500 ਕਨਸਟੇਬਲਸ ਦੀ ਪੋਸਟਾ ਹੋਰ ਜਿਹੜੀਆਂ ਦੰਗੀਆਂ ਉਹ ਵੀ ਕੰਮ ਕਰਦੀਆਂ ਜਿਨ੍ਹਾਂ ਨੂੰ ਫੇਜ਼ ਦੇ ਮੈਨਰ ਦੇ ਵਿੱਚ ਭਰਿਆ ਲੋਕਾ ਸੋਸ਼ਲ ਮੀਡੀਆ ਮੋਨਿਟਰਿੰਗ ਤੇ ਬਹੁਤ ਡਿਟੇਲ ਚ ਗੱਲ ਹੋਈ ਹੈ ਕਿ ਹਰ ਜ਼ਿਲ੍ਹੇ 'ਚ ਸੋਸ਼ਲ ਮੀਡੀਆ ਮੋਨਿਟਰਿੰਗ ਸੈੱਲ ਹੋਣੇ ਚਾਹੀਦੇ ਕਿਤੇ ਕੋਈ ਹੇਟ ਸਪੀਚ ਹੈ ਉਸ ਤੇ ਐਫ ਆਈ ਆਰ ਦਰਜ ਹੋਵੇ ਸੋ ਉਹ ਅਕਰੋਸ ਦੀ ਸੈਗਮੈਂਟ ਕੋ ਭਾਵੇਂ ਕੋਈ ਬੰਦਾ ਹੋਵੇ कि कोई हेड स्पीच करता है क्या वो ग्लोरीफाई करता है क्राइम को so, सो उसके खिलाफ सख्त तो सख्त एक्शन लिया जाए साढ़ी सतासी परसेंट रेट है सो इट मीनस कि ब्रॉडली मोटे तौर पे तुम सारे इन्वेस्टिगेशन अच्छा कर रहे so, तकरीबन मैं समझता कि तुम बढ़िया काम कर रहे हो कि यू ऑल डिजर्व अ बैट ऑन द बैट बिकॉज साइड कन्विक्शन रेट इस चीज़ शो कर ਇਹ ਜਦ ਹੀ ਮਦਦ ਤੇ ਅਸੀਂ ਡਰਗ ਕਿਟਸ ਦੀ ਯੂਜ਼ ਸ਼ੁਰੂ ਕੀਤੀ ਤਾਂ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਬੈਕਗਰਾਉਂਡ ਇਹਦੀ ਆ ਹੈ ਕਿ ਕਈ ਵਾਰੀ ਸਾਨੂੰ ਫੋਰੈਂਸਿਕ ਰਿਪੋਰਟਾਂ ਜਿਹੜੀਆਂ ਉਹ ਦੇਰ ਮਿਲਦੀਆਂ ਸੋ ਜਿਹੜੀ ਚੀਜ਼ ਤੁਸੀਂ ਸੀਜ਼ ਕੀਤੀ ਹੈ ਕੋ ਡਰਗ ਹੈ ਜਾਂ ਨਹੀਂ ਸਾਨੂੰ ਨਹੀਂ ਪਤਾ ਸੋ ਅਸੀਂ ਉਹ ਉਹਦਾ ਸੈਂਪਲ ਅਸੀਂ ਟੈਸਟ ਕਰਾਉਣ ਲਈ ਐਫਐਸਐਲ ਭੇਜਦੇ ਹਾਂ ਸੋ ਜੇ ਡਰਗ ਟੈਸਟ ਪੋਜ਼ਿਟਿਵ ਮੌਕੇ ਦਾ ਹੋਵੇਗਾ ਉਹ ਚੀਜ਼ ਆਪਣੀ ਫਾਈਲ ਤੇ ਅਧਰੂਪ ਲੱਗਦੀ ਹੈ ਜਿਹੜਾ ਤੇ ਹਾਰਡ ਕੋਰ ਬੰਦਾ ਹੈ ਉਸਦੇ ਨਾਲ ਪੂਰੀ ਸਖਤੀ ਨਾਲ ਪੀੜਾ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਬੰਦਾ ਮਿਸ ਗਾਈਡਡ ਹੈ ਉਹਦੀ ਕਾਉਂਸਲਿੰਗ ਵੀ ਕੀਤੀ ਜਾ ਸਕਦੀ ਹੈ ਸਾਡੀ ਅਪਰੋਚ ਰਿਫਾਰਮਿਸਟ ਵੀ ਹੋਣੀ ਚਾਹੀਦੀ ਅਸਲ ਜਿਹੜਾ ਮਨ ਫੈਸਟੀਵਲ ਸੀਜ਼ਨ ਆ ਰਿਹਾ ਸਰ ਸਾਨੂੰ ਫੋਰਸ ਕੀਤੀ ਗਈ ਹੈ ਐਸਜੀ ਲਾਅ ਇਨ ਆਰਡਰ ਬਣੋ ਸਰ ਜੀ ਨਾਲ ਤੁਸੀਂ ਦੇਖਿਆ ਕਿ ਜੇ ਅਸੀਂ ਇਹ ਇਕੁਪਮੈਂਟਸ ਦੀ ਨਾਲ ਉਸ ਕਰਦੇ ਲਈ ਸਰ ਜਿਵੇਂ ਬੈਰੀਕੇਡ ਹੈ ਰਾਤ ਨੂੰ ਸਾਡੀ ਪੀਸੀਆ ਦੀ ਗੱਡੀਆਂ ਸਰ ਉਹ ਸਾਡੀਆਂ ਸਰ ਪ੍ਰੋਪਰ ਡਿਪਲੋਇਮੈਂਟ ਹੋਏ ਉਹਨਾਂ ਦੀ ਲੈਟਾ ਚੱਲ ਰਹੀਆ ਹੋਣ ਤੇ ਜਿਹੜਾ ਕੋਈ ਵੱਡਾ ਕ੍ਰਾਈਮ ਹੋਣ ਵਾਲਾ ਹੈ ਸਰ ਉਹਨੂੰ ਰੋਕਿਆ ਵੀ ਜਾ ਸਕਦਾ ਹੈ। ਹੈਲੋ ਐਵਰੀਵਨ ਆਲ ਦਾ ਬੈਸਟ ਹੋ ਤਗੜੇ ਹੋ ਕੇ ਕੰਮ ਕਰੋ ਜੀ। ਡਿਸਟ੍ਰਿਕਟ ਕਾਉਂਟਰ ਦੇ ਵਿੱਚ 4500 ਕਨਸਟੇਬਲਸ ਦੀ ਪੋਸਟਾਂ ਹੋਰ ਜਿਹੜੀਆਂ ਨਵੀਆਂ ਉਹ ਵੀ ਕ੍ਰੀਏਟ ਕਰਤੀਆਂ। ਜਿਹੜਾ ਨੋ ਫੇਸ ਦੇ ਮੈਨਰ ਦੇ ਵਿੱਚ ਭਰਿਆ ਜਾ ਰਿਹਾ ਹੈ ਮੈਂ ਐਕਸਪੈਕਟ ਕਰਾਂਗਾ ਕਿ ਹਰ ਜਿਹੜਾ ਐਸ ਐਚ ਓ ਹੈਗਾ ਸਬ ਡਿਵੀਜ਼ਨ ਡੀ ਐਸ ਪੀ ਐਸ ਐਸ ਪੀ ਸਰਹਬਾਨ ਜਾਂ ਜ਼ਿਲ੍ਹੇ ਦੇ ਅਫਸਰ ਜਿਹੜੇ ਐਸ ਪੀ ਇਨਵੈਸਟੀਗੇਸ਼ਨ ਹੈਗੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਮੇਰੇ ਏਰੀਏ ਦੇ ਗ੍ਰੇਡ ਟੌਪ ਦੇ ਸਪਲਾਈਅਰ ਹੈਗੇ ਜਿਹੜੇ 15 20 ਜਿਹੜੇ ਇੰਪੋਰਟੈਂਟ ਸਪਲਾਈਅਰ ਹੈ ਤੇ ਉਹਨਾਂ ਦੇ ਖਿਲਾਫ ਕੀ ਐਕਸ਼ਨ ਹੋ ਰਿਹਾ ਕੀ ਉਹ ਅੰਦਰ ਹੈਗੇ ਕੀ ਉਹ ਭੱਜੇ ਹੈਗੇ ਜਾਂ ਉਹ ਹਜੇ ਵੀ ਉਸ ਹੇਲ ਕਰਦੇ ਪਏ ਸਾਡੀ 87% ਕਵਰੇਜ ਨਹੀਂ ਹੈ ਸੋ ਇਟ ਮੀਨਸ ਕਿ ਬ੍ਰੋਡਲੀ ਮੋਟੇ ਤੌਰ ਤੇ ਤੁਸੀਂ ਸਾਰੇ ਇਨਵੈਸਟੀਗੇਸ਼ਨ ਅੱਛਾ ਕਰ ਰਹੇ ਹੋ ਸੋ ਤਕਰੀਬਨ ਮੈਂ ਸਮਝਦਾ ਕਿ ਤੁਸੀਂ ਵਧੀਆ ਕੰਮ ਕਰ ਰਹੇ ਹੋ ਤੇ ਯੂ ਆਲ ਡਿਜ਼ਰਵ ਅ ਪੈਟ ਔਨ ਦਾ ਬੈਕ ਬਿਕੋਜ਼ ਸਾਡੀ ਕਨਵਿਕਸ਼ਨ ਰੇਟ ਇਸ ਚੀਜ਼ ਨੂੰ ਸ਼ੋ ਕਰਦੀ ਇੱਕ ਪਾਇਸ ਦੀ ਗੱਲ ਹੋਈ ਸੀ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਪਾਇਸ ਦਾ ਅਸੀਂ ਮੇਜਰ ਰੀਵੈਂਟ ਕੀਤਾ ਹੈ ਪਾਇਸ ਦੇ ਵਿੱਚ ਹੁਣ ਵਾਇਸ ਸੈਂਪਲਸ ਜਿਹੜੇ ਉਹ ਅਪਲੋਡ ਕੀਤੇ ਜਾ ਸਕਦੇ ਆ ਪੁਆਇੰਟ ਆਫ ਅਰੇਸਟ ਦੇ ਜੇਲ੍ਹਾਂ ਦੇ ਵਿੱਚ ਤੁਸੀਂ ਸਾਰਿਆਂ ਨੇ ਐਸ ਅ ਸਪੈਸ਼ਲ ਕੈਂਪੇਨ ਚਲਾਇਆ ਹੈ ਕਿ ਜਿਹੜੇ ਜੇਲ੍ਹ ਦੇ ਵਿੱਚ ਜਿਹੜੇ ਇਨਮੇਟਸ ਹੈਗੇ ਉਹਨਾਂ ਦੇ ਵੌਇਸ ਸੈਂਪਲਸ ਜਿਹੜੇ ਅਸੀਂ ਅਪਲੋਡ ਕਰ ਰਹੇ ਹਾਂ ਕਾਫੀ ਚੰਗਾ ਕੰਮ ਹੋ ਰਿਹਾ ਸੋ ਆਲਵੇਜ਼ ਰਿਮੈਂਬਰ ਕਿ ਤੁਸੀਂ ਜਦੋਂ ਕੋਈ ਬੰਦਾ ਫੜਦੇ ਹੋ ਉਸ ਦਾ ਵੌਇਸ ਸੈਂਪਲ ਤੁਸੀਂ ਕੰਪੇਅਰ ਕਰਾ ਸਕਦੇ ਹੋ ਜਸਟ ਇਨ ਪਾਇਸਰ ਹੁਣ ਕਾਫੀ ਇੱਕ ਜੰਗੀ ਪੱਧਰ ਤੇ ਅਸੀਂ ਡਰਗ ਕਿਟਸ ਦੀ ਯੂਜ਼ ਸ਼ੁਰੂ ਕੀਤੀ ਸੀ ਤਾਂ ਤੁਹਾਨੂੰ ਮੈਂ ਦੱਸਣਾ ਚਾਹਾਂਗਾ ਕਿ ਬੈਕਗ੍ਰਾਉਂਡ ਦੇ ਅਧਾਰ ਹੈ ਕਿ ਕਈ ਵਾਰੀ ਸਾਨੂੰ ਫੋਰੈਂਸਿਕ ਰਿਪੋਰਟਾਂ ਜਿਹੜੀਆਂ ਉਹ 延迟 ਮਿਲਦੀਆਂ ਸੋ ਜਿਹੜੀ ਚੀਜ਼ ਤੁਸੀਂ ਸੀਜ਼ ਕੀਤੀ ਹੈ ਉਹ ਡਰਗ ਹੈ ਜਾਂ ਨਹੀਂ ਸਾਨੂੰ ਨਹੀਂ ਪਤਾ ਸੋ ਅਸੀਂ ਉਹਦਾ ਸੈਂਪਲ ਅਸੀਂ ਟੈਸਟ ਕਰਾਉਣ ਲਈ ਐਫਐਸਐਲ ਭੇਜਦੇ ਹਾਂ ਐਫਐਸਐਲ ਦੀ ਰਿਪੋਰਟ ਡਿਲੇਡ ਹੁੰਦੀ ਹੈ ਤੇ ਕੋਰਟ ਤੋਂ ਉਹਦੀ ਇੰਟਰਮੀਨ ਮੇਲ ਹੋ ਜਾਂਦੀ ਮੁਲਜ਼ਮੀ ਸੋ ਇਸ ਨੂੰ ਜਿਹੜਾ ਰੋਕਿਆ ਜਾ ਸਕਦਾ ਹੈ ਜੇ ਮੌਕੇ ਤੇ ਡਰਗ ਕਿਟ ਦੇ ਵਿੱਚ ਇਹ ਟੈਸਟ ਆ ਜਾਊਗਾ મોટા ਤੌਰ ਤੇ ਕਿ ਜਿਹੜੀ ਜਿਹੜੀ ਵੀ ਆਈਟਮ ਸੀਜ਼ ਕੀਤਾ ਗਿਆ ਉਹ ਕੰਟਰਬੈਂਡ ਹੈ ਸੋ ਜੇ ਡਰੱਗ ਟੈਸਟ ਪੋਜ਼ਿਟਿਵ ਮੌਕੇ ਦਾ ਹੋਊਗਾ ਉਹ ਚੀਜ਼ ਆਪਣੀ ਫਾਈਲ ਤੇ ਆ ਜਾਊਗੀ ਜਬੇ ਕਈ ਕੇਸਸ ਐ ਸਪੈਸ਼ਲੀ ਜਿਹੜੇ ਇਹਨਾਂ ਦੇ ਸਰਦਰ ਨੇ ਜਿਹੜੇ ਬਾਹਰ ਬੈਠੇ ਸੋ ਉਹਨਾਂ ਲਈ ਓਪਨ ਐਂਡਡ ਵਾਰੈਂਟਸ ਚਾਹੀਦੇ ਹੁੰਦੇ ਆ ਰੈੱਡ ਕਾਰਨਰ ਨੋਟਿਸ ਬਲੂ ਕਾਰਨਰ ਨੋਟਿਸ ਬਣਦੀ ਹੈ ਜਾਂ ਕਿਸੇ ਦਾ ਪਾਸਪੋਰਟ ਰਿਵੋਕ ਕਰਾਨਾ ਸੋ ਇਨ ਚੀਜ਼ਾਂ ਤੇ ਧਿਆਨ ਦੇਣ ਦੀ ਲੋੜ ਹੈ ਦੇਖੋ ਲਿਖਾ ਪੜੀ ਡਾਕੂਮੈਂਟੇਸ਼ਨ ਇਸ ਦਾ ਬੈਡਰ ਆਫ ਆਫ ਸਕਸੈਸਫੁਲ ਪੁਲਿਸਿੰਗ ਸੋ ਇਸ ਦੇ ਵਿੱਚ ਤੁਸੀਂ ਸਪੈਸ਼ਲੀ ਧਿਆਨ ਦੇ ਕੇ ਜਿਹੜੇ ਜਿਹੜੇ ਆਪਣੇ ਬੰਦੇ ਜਿਹੜੇ ਇੰਪੋਰਟੈਂਟ ਹੈਗੇ ਉਹਦਾ ਉਹਨਾਂ ਦੀ ਡਾਕੂਮੈਂਟੇਸ਼ਨ ਪੂਰੀ ਕਰੋ ਪਹਿਲੇ ਵੀ ਮੈਂ ਕਈ ਵਾਰੀ ਗੱਲ ਐਸਐਸਪੀਜ਼ ਨੂੰ ਕਹੀ ਹੈ ਕਿ ਇਟ ਇਜ਼ ਐਕਸਟਰੈਡੀਸ਼ਨ ਜਾਂ ਡਿਪੋਰਟੇਸ਼ਨ ਜਿਹੜਾ ਹਾਈਲੀ ਮਤਲਬ ਟੈਕਨੀਕਲ ਸਬਜੈਕਟ ਹੈ ਸੋ ਜਿਹੜੇ ਆਪਣੇ ਡੋਮੇਨ ਐਕਸਪਰਟਸ ਨੂੰ ਤੁਸੀਂ ਇੰਗੇਜ ਕੀਤੇ ਹਨ ਉਹਨਾਂ ਦੀ ਹੈਲਪ ਲੈ ਲਓ ਜਾਂ ਤੁਸੀਂ ਕੋਈ ਐਡਵੋਕੇਟਸ ਇੰਗੇਜ ਕਰਨੇ ਹਨ ਉਹਨਾਂ ਨੂੰ ਇੰਗੇਜ ਕਰੋ ਜਿਹੜਾ ਸਾਡਾ ਇਨੀਸ਼ੀਅਲ ਪ੍ਰੋਪੋਜ਼ਲ ਕੋਈ ਵੀ ਜਗ੍ਹਾ ਜੇ ਰੈਡ ਨੋਟਿਸ ਜਾਂਦਾ ਹੈ ਜਾਂ ਆਰ ਪ੍ਰਪੋਜ਼ਲ ਫਾਰ ਐਕਸਟਰੈਡੀਸ਼ਨ ਜਾਂਦਾ ਹੈ ਪ੍ਰੋਵੀਜ਼ਨਲ ਅਰੈਸਟ ਦਾ ਪ੍ਰਪੋਜ਼ਲ ਜਾਂਦਾ ਹੈ ਉਹ ਪ੍ਰੋਪਰਲੀ ਲੀਗਲੀ ਸੌਂਡ ਹੋਣਾ ਚਾਹੀਦਾ ਸੋਸ਼ਲ ਮੀਡੀਆ ਮਾਨੀਟਰਿੰਗ ਤੇ ਬਹੁਤ ਡਿਟੇਲ ਚ ਗੱਲ ਹੋਈ ਹੈ ਕਿ ਹਰ ਜ਼ਿਲ੍ਹੇ 'ਚ ਸੋਸ਼ਲ ਮੀਡੀਆ ਮਾਨੀਟਰਿੰਗ ਸੈੱਲ ਹੋਣੇ ਚਾਹੀਦੇ ਉਹ ਕਨਸਰਨਡ ਐਸਐਸਪੀ ਕਨਸਰਨਡ ਸੀਪੀ ਕਨਸਰਨਡ ਰਾਜ ਡੀਆਈਜੀ ਉਹਨਾਂ ਦੇ ਨਾਲ ਡੇਲੀ ਇੰਟਰੈਕਟ ਕਰਨ ਇਸ ਤੋਂ ਇੱਕ ਤੇ ਸਭ ਨੂੰ ਪਤਾ ਲੱਗਦਾ ਕਿ ਕਿਹੜਾ ਕੰਟੈਂਟ ਜਿਹੜਾ ਉੱਠ ਰਿਹਾ ਹੈਗਾ ਉਹ ਅਨਵੇਰੀਫਾਈਡ ਗਲਤ ਕੰਟੈਂਟ ਹੈ ਉਸ ਨੂੰ ਡਿਵੀਜ਼ਨ ਦੀ ਲੋੜ ਹੈ ਜਾ ਕਿਤੇ ਕੋਈ ਇਨਸੀਡੈਂਟ ਹੋਇਆ ਹੈ ਉਸ ਤੇ ਸਾਨੂੰ ਰਿਐਕਸ਼ਨ ਦੀ ਲੋੜ ਹੈ ਗਲਤ ਫੈਕਟਸ ਪ੍ਰੈਜ਼েন্ট ਕੀਤੇ ਜਾ ਰਹੇ ਹਨ ਉਸ ਦਾ ਰਿਬਟਲ ਕਰੋ ਜਾਂ ਐਬਸੋਲੂਟਲੀ ਇਨਕਰੈਕਟ ਇਨਫੋਰਮੇਸ਼ਨ ਸੋਸ਼ਲ ਮੀਡੀਆ 'ਤੇ ਆਤੇ ਹੈ ਤੇ ਉਹ ਕੰਟੈਂਟ ਜਿਹੜਾ ਡਾਊਨ ਕਰਾਇਆ ਜਾਵੇ ਕਿਤੇ ਕੋਈ ਹੇਟ ਸਪੀਚ ਹੈ ਉਸ ਤੇ ਐਫ ਆਈ ਆਰ ਦਰਜ ਹੋਵੇ ਸੋ ਉਹ ਅਕ੍ਰੋਸ ਦੀ ਸੈਲਮੈਂਟ ਉਹ ਭਾਵੇਂ ਕੋਈ ਬੰਦਾ ਹੋਵੇ ਜੇ ਕੋਈ ਹੇਟ ਸਪੀਚ ਕਰਦਾ ਹੈ ਜਾਂ ਉਹ ਗਲੋਰੀਫਾਈ ਕਰਦਾ ਹੈ ਕ੍ਰਾਈਮ ਨੂੰ ਸੋ ਉਸ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਵੇ ਕੰਟਰੋਲ ਰੂਮ ਦੀ ਥਰੀ ਫੰਕਸ਼ਨਿੰਗ ਹੈ ਕਿ ਇਸ ਤੇ ਤੁਹਾਡੀ ਗੱਡੀਆਂ ਤੇ MDT ਲੱਗੇ ਹੈ ਕਿ ਕਈ ਰੂਰਲ ਏਰੀਆ ਚ MDT ਨਹੀਂ ਲੱਗੇ ਮੈਂ ਸਜੈਸਟ ਕੀਤਾ ਸੀ ਜਿਹੜੀ ਥਾਣਿਆਂ ਦੀ ਸੈਕੰਡ ਗੱਡੀਆਂ ਹਨ ਉਹਨਾਂ ਤੇ ਵੀ MDT ਲਵਾਓ ਜਾਂ ਚੌਕੀ ਇੰਚਾਰजेस ਦੀਆਂ ਗੱਡੀਆਂ ਹਨ ਉਹਨਾਂ ਤੇ MDT ਲਗੇ ਹੋ ਤਾਂ ਕਿ ਸਾਡੀ ਜਿਹੜਾ ਸਾਡਾ ਰਿਸਪੌਂਸ ਟਾਈਮ ਹੈ ਉਹ ਘਟਣਾ ਚਾਹੀਦਾ ਹੈ ਦੇਖੋ ਜਿਹੜਾ ਤੇ ਹਾਰਡ ਕੋਰ ਬੰਦਾ ਹੈ ਉਸ ਦੇ ਨਾਲ ਪੂਰੀ ਸਖਤੀ ਨਾਲ ਡੀਲ ਕਰੋ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਬੰਦਾ ਮਿਸਗਾਈਡਡ ਹੈ ਉਹਦੀ ਕਾਉਂਸਲਿੰਗ ਵੀ ਕੀਤੀ ਜਾ ਸਕਦੀ ਹੈ ਵੀ ਸਾਡੀ ਅਪਰੋਚ ਰਿਫਾਰਮਿਸਟ ਵੀ ਹੋਣੀ ਚਾਹੀਦੀ ਹੈ ਸੋ ਇਹਨਾਂ ਦੇ ਵਿੱਚੋਂ ਤੁਹਾਡੇ ਸੋਰਸਸ ਵੀ ਬਣ ਸਕਦੇ ਸੋ ਇੱਥੇ ਦੇਖੋ ਪੁਲਸ ਵਾਲੇ ਵੀ ਆਖੋਂਗੇ ਜਦੋਂ ਤੁਸੀਂ ਗੱਲ ਕਰਦੇ ਹੋ ਕੁਐਸਚਨ ਕਰਦੇ ਹੋ ਇੰਟਰੈਕਟ ਕਰੋਗੇ ਜੋਕਰ ਦੇਗਾ ਕੀ ਆਵਾ ਮੁੰਡਾ ਹੈਗਾ ਵੀ ਯੂਜ਼ ਹੈਗਾ ਇਸ ਕਾਇਦਾ ਨੂੰ ਮੇਨਸਟ੍ਰੀਮ ਤੇ ਲੈ ਆਉਂਦੇ ਉਹ ਤੁਹਾਨੂੰ ਇਨਫੋਰਮੇਸ਼ਨ ਵੀ ਦੇਊਗਾ ਸੋ ਇਸ ਤਰ੍ਹਾਂ ਕੇ ਨਾਲ ਇੰਟਰਸਟ ਲੈ ਕੇ ਜਿਹੜੇ ਤੁਹਾਨੂੰ ਮੈਂ ਟਾਸਕ ਦੇਤੇ ਜਾਂਦੇ ਵੈਰੀਫਾਈ ਕਰਦੇ ਉਹਨਾਂ ਦੇ ਵਿੱਚ ਇੰਟਰਸਟ ਲਓ ਤੇ ਹੋ ਸਕਦਾ ਕੋਈ ਲੌਂਗ ਟਰਮ ਸਾਡਾ ਐਸੈਟ ਬਣ ਜਾਵੇ ਇੱਕ ਪੁਆਇੰਟ ਬੀਤੇ ਰਹਿ ਗਿਆ ਸੀ ਇੱਥੋਂ ਮੈਂ ਕਿ ਜੇਲਾ ਦੇ ਵਿੱਚ ਸਾਰਾ तकरीबन साजिशਾਂ ਕਨਸਪਿਰੈਂਸੀਜ਼ ਜਿੱਨਾ ਦੇ ਵਿੱਚ ਹੁੰਦੀਆਂ ਤੇ ਇਹ ਕਿਤੇ ਜੇਲਾ ਦੇ ਵਿੱਚ ਸੋਰਸਸ ਬਣਾਉਂਦੇ ਉੱਥੇ ਜਿਹੜੇ ਮੁਲਜ਼ਮ ਹੈਗੇ ਉਹਨਾਂ ਨੂੰ ਟਾਈਮ ਟੂ ਟਾਈਮ ਪ੍ਰੋਡਕਸ਼ਨ ਵਾਰੈਂਟ ਤੇ ਲੈ ਕੇ ਆਓ ਉਹਨਾਂ ਨਾਲ ਗੱਲਬਾਤ ਕਰੋ ਤੇ ਰੈਗੂਲਰ ਤੌਰ ਤੇ ਜੇਲਾ ਦੀ ਕੋਆਰਡੀਨੇਸ਼ਨ ਸਰਚ ਵੀ ਹੋਣੀ ਚਾਹੀਦੀ ਸੋ ਇਹ ਇਹ ਜਿਹੜੀ ਜੇਲਸ ਤੇ ਸਪੈਸ਼ਲ ਅਟੈਂਸ਼ਨ ਪੇ ਕਰਨ ਦੀ ਲੋੜ ਹੈ ਸਾਜਨਾ ਸਿੱਪੀ ਜਲੰਧਰ ਦੰਪ੍ਰਿਤ ਕੁਨਾ ਅਕਮਿੰਸ ਜੀ ਗਰੋ ਸੱਜਣਾ ਮੁੰਫੈਸਟੀਵਲ ਸੀਜ਼ਨ ਆ ਰਿਹਾ ਸਰ ਸਾਨੂੰ ਫੋਰਸ ਦਿੱਤੀ ਗਈ ਹੋਈ ਹੈ ਐਸਟੀਜੀ ਨਾਲ ਡਰ ਬਲੋ ਸਰ ਉਹਦੇ ਨਾਲ ਅਸੀਂ ਦੇਖਿਆ ਕਿ ਜੇ ਅਸੀਂ ਇਕਵਿਪਮੈਂਟਸ ਹੀ ਨਾਲ ਉਸ ਸਰਗਰੀ ਲਈ ਹੈ ਸਰ ਜਿਵੇਂ ਬੈਰੀਕੇਡ ਹੈ ਰਾਤ ਨੂੰ ਸਾਡੀ ਪੀਸੀਆ ਦੀ ਗੱਡੀਆਂ ਸਰ ਉਹਨਾਂ ਨੂੰ ਸੱਜਨੇ ਕਹਿ ਗਏ ਕਿ ਤਾਂ ਕਿ ਉਹ ਸਾਡੀਆਂ ਸਰ ਪ੍ਰੋਪਰ ਡਿਪਲੋਇਮੈਂਟ ਹੋਏ ਉਹਨਾਂ ਦੀ ਲੈਟਾ ਚੱਲ ਰਹੀ ਆ ਹੋਣ ਤੇ ਜੇੜਾ ਕੋਈ ਵੱਡਾ ਕ੍ਰਾਈਮ ਹੋਣ ਵਾਲਾ ਹੈ ਸਰ ਉਹਨੂੰ ਰੋਕਿਆ ਵੀ ਜਾ ਸਕਦਾ ਹੈ ਹਰ ਥਾਂ ਤੇ ਸਰ ਪੰਜ ਬਦਲੇ ਖਾ ਲਾ ਹੈ ਬੜੇ ਮੁਸ਼ਕਿਲ ਹੈ ਬਟ ਅਸੀਂ ਆਪਣੇ ਇਕਵਿਪਮੈਂਟਸ ਨੂੰ ਸੀਰੀਟੀ ਯੂਜ਼ ਕਰਕੇ ਸਰ छोटा सा अ बैरिकेड यापा चार ला दी पीछे दो मुलाज्म अपने खड़े हो इट हेल्प्स अस अ लॉट ऑफ आई एग्री जी डीआई जी नवीन तो अगर आप सिर्फ दो तीन पॉइंट्स ऐड करना चाह सर इतना टू व्हीलर चेकिंग इज वेरी इंपॉर्टेंट क्योंकि तो जिन्ना भी सिर्फ क्राइम होता चाहे वो सर वो ग्रेनेड एरिया डोमिनेशन बहुत इंपॉर्टेंट है ਸਕਿੰਸ ਜਿਹਨਾਂ ਬੇਲ ਆਊਟ ਕ੍ਰਿਟੀਕਲ ਗਾ ਰੱਖਦੇ ਉਹਨਾਂ ਨੂੰ ਚੈੱਕ ਕਰਨਾ ਉਹਨਾਂ ਨੂੰ ਪ੍ਰੀਵੈਂਟਿਵ ਉਹਨਾਂ ਦੇ ਖਿਲਾਫ ਐਕਸ਼ਨ ਲੈਣਾ ਇਟ ਇਜ਼ ਆਲਸੋ ਇੰਪੋਰਟੈਂਟ ਕਿਉਂਕਿ ਰਿਪੀਟ ਫਾਉਂਡ ਇਜ਼ ਨੈਸਸਰੀ ਥੈਂਕ ਯੂ ਸਰ ਆਈ ਅਗਰੀ ਥੈਂਕ ਯੂ एवरीवन ऑल द बेस्ट ਤਗੜੇ ਹੋ ਕੇ ਕੰਮ ਕਰੋ ਜੀ